ਦੋਸਤੋ, ਅਕਾਲੀ ਫੂਲਾ ਸਿੰਘ ਬਾਰੇ ਗੱਲ ਕਰਾਂਗੇ ਆਪਾਂ। ਅਕਾਲੀ ਫੂਲਾ ਸਿੰਘ ਇੰਨੀ ਮਹਾਨ ਸ਼ਖਸੀਅਤ ਤੇ ਮਹਾਨ ਜਰਨੈਲ ਸੀਗੇ maharaja ਰਣਜੀਤ ਸਿੰਘ ਦੇ, ਜਿਨ੍ਹਾਂ ਨੇ ਕਾਬਲ, ਕੰਧਾਰ, ਮੁਲਤਾਨ, ਕਸ਼ਮੀਰ ਤੱਕ ਜਿਹੜੇ ਨੇ ਰਾਜ ਫਤਿਹ ਕੀਤੇ ਆ ਤੇ maharaja ਰਣਜੀਤ ਸਿੰਘ ਦਾ ਜਿਹੜਾ ਆ ਕਾਰਜਕਾਲ ਵਧਾਇਆ ਆ। ਅਤੇ ਅਕਾਲੀ ਫੂਲਾ ਸਿੰਘ ਅਕਾਲ ਤਖਤ ਦੇ ਜਥੇਦਾਰ ਸੀ, ਦਸ਼ਮੇਸ਼ ਪਿਤਾ ਦੀ ਫੌਜਾਂ ਦੇ ਜਥੇਦਾਰ ਸੀ ਤੇ ਨਾਲ ਦੀ ਨਾਲ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ maharaja ਰਣਜੀਤ ਸਿੰਘ ਲਈ ਜਿਹੜੀ ਆ ਉਹ ਜਿਹੜੀ ਜਰਨੈਲ ਦੀ ਜਿਹੜੀ ਸੇਵਾ ਨਿਭਾਈ ਆ, ਉਹ ਨਿਸ਼ਕਾਮ ਨਿਭਾਈ ਆ। ਉਹ 1 ਰੁਪਿਆ ਵੀ ਤਨਖਾਹ ਨਹੀਂ ਲਿੱਤੀ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ। ਤੇ ਉਹ ਇੰਨੇ ਕੁ ਮਹਾਨ ਜਰਨੈਲ ਸੀ ਕਿ ਸਭ ਤੋਂ ਜਿਹੜੀਆਂ ਔਖੀਆਂ ਫਸਵੀਆਂ ਜੰਗਾਂ ਹੁੰਦੀ ਸੀ, ਜਿੱਥੇ ਚਾਰ ਚੁਫੇਰੇ ਮੌਤ ਹੁੰਦੀ ਸੀਗੀ, ਉੱਥੇ ਅਕਾਲੀ ਫੂਲਾ ਸਿੰਘ ਜਾਂਦੇ ਹੁੰਦੇ ਸੀਗੇ ਤੇ ਸਭ ਤੋਂ ਮੂਹਰੇ ਅਕਾਲੀ ਫੂਲਾ ਸਿੰਘ ਹੁੰਦੇ ਸੀਗੇ। ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਜੰਗਾਂ ਲੜੀਆਂ। ਨੌਸ਼ਹਿਰੇ ਦੀ ਜੰਗ ਆਖਰੀ ਜੰਗ ਸੀਗੀ ਉਹਨਾਂ ਦੀ।